ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਬਹੁਤ ਟਾਈਮ ਬਾਅਦ ਫੇਰ ਤੋਂ ਵਲੌਗ ਜਿਹੜਾ ਮੈਂ ਅੱਜ ਬਣਾਉਣ ਜਾ ਰਿਹਾ ਹਾਂ। ਤੇ ਅੱਜ ਆਪਾਂ ਚੱਲੇ ਹਾਂ ਜੀ ਖ਼ਾਲਸਾ ਕਾਲਜ ਅੰਮ੍ਰਿਤਸਰ। ਤੇ ਫਿਲਹਾਲ ਰਸਤੇ ਦੇ ਵਿੱਚ ਰੁਕੇ ਹੋਏ ਹਾਂ। ਤੇ ਕਿਉਂ ਚੱਲੇ ਹਾਂ, ਉਹ ਤੁਹਾਨੂੰ ਪਹੁੰਚ ਕੇ ਦੱਸਾਂਗੇ। ਤੇ ਤੁਸੀਂ ਆਪਣੇ ਵਲੌਗ ਨੂੰ ਪੂਰੇ ਨੂੰ ਜ਼ਰੂਰ ਵੇਖਿਓ। ਤੇ ਇਸ ਟਾਈਮ ਅਸੀਂ ਹੈਗੇ ਆਂ ਸਬਵੇ ਰੁਕੇ ਹੋਏ ਆਂ, ਤੁਸੀਂ ਬੈਕ ਸਾਈਡ ਤੇ ਲੋਕੇਸ਼ਨ ਵੇਖ ਸਕਦੇ ਹੋ। ਤੇ ਵਲੌਗ ਕਿਉਂ ਨਹੀਂ ਬਣਾ ਰਿਹਾ ਮੈਂ ਹੁਣ, ਬਹੁਤ ਵੀਰ ਭਰਾ ਜਿਹੜੇ ਦੋਸਤ ਮਿੱਤਰ ਪੁੱਛਦੇ ਨੇ, ਉਹ ਤੁਹਾਨੂੰ ਕੁਝ ਅਗਲੀਆਂ ਵੀਡੀਓ ਦੇ ਵਿੱਚ ਦੱਸਾਂਗਾ। ਤੇ ਫਿਲਹਾਲ ਤੁਸੀਂ ਆਪਣੇ ਵਲੌਗ ਨੂੰ ਵੇਖਦੇ ਰਹੋ। ਤੇ ਆਓ ਜੀ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਹੈ ਜੀ ਅਮੈਰੀਕਨੋ ਕੌਫੀ। ਕਿੰਨੇ ਕਿੰਨੇ ਪੀਤੀ ਆ ਤੇ ਇਹ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਇਹ ਹੈ ਕਿ ਸਵਾਦ ਬਹੁਤ ਆ, ਬਹੁਤ ਵਧੀਆ ਵਾ। ਸੋ ਚਲੋ ਜੀ ਦੋਸਤੋ, ਆਪਾਂ ਚੱਲਦੇ ਆਂ ਤੇ ਆਪਾਂ ਕਰਦੇ ਆਂ ਪਹੁੰਚ ਕੇ ਤੁਹਾਡੇ ਨਾਲ ਗੱਲਬਾਤ। ਸੋ ਆਓ ਦੋਸਤੋ, ਚੱਲਦੇ ਆਂ ਜੀ ਅੰਦਰ ਤੇ ਤੁਹਾਨੂੰ ਵਿਖਾਉਂਦੇ ਆਂ ਪੂਰਾ ਵਿਊ। ਸੋ ਸਾਹਮਣੇ ਤੁਸੀਂ ਵੇਖ ਸਕਦੇ ਹੋ, ਇੱਧਰਲੀ ਸਾਈਡ ਤੇ ਲੱਗਾ ਹੋਇਆ ਹੈ ਜੀ ਪੁਸਤਕ ਮੇਲਾ। ਬਾਕੀ ਆਓ ਤੁਹਾਨੂੰ ਅੰਦਰ ਚੱਲਦੇ ਆਂ, ਅੰਦਰ ਜਾ ਕੇ ਗੱਲਬਾਤ ਕਰਦੇ ਆਂ ਜੀ। ਲਓ ਜੀ ਦੋਸਤੋ, ਮੈਂ ਪਹੁੰਚ ਚੁੱਕਿਆ ਹਾਂ ਖ਼ਾਲਸਾ ਕਾਲਜ ਤੇ ਇੱਥੇ ਬੁੱਕ ਫੇਅਰ ਲੱਗਾ ਹੋਇਆ ਹੈ ਤੇ ਤੁਹਾਨੂੰ ਅੱਜ ਦਾ ਪੂਰਾ ਇੱਥੇ ਵਿਊ ਵਿਖਾਉਂਦੇ ਆਂ ਕਿ ਇੱਥੇ ਕੀ ਕੁਛ ਬਣਿਆ ਹੋਇਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਲੱਗੀਆਂ ਹੋਈਆਂ ਨੇ। ਕਿਤਾਬਾਂ ਦਾ ਪੁਸਤਕ ਮੇਲਾ ਜਿਹੜਾ ਲੱਗਾ ਹੋਇਆ ਹੈ ਤੇ ਤੁਹਾਨੂੰ ਸਾਰਾ ਵਿਖਾਉਣਾ ਹੈ, ਤੁਸੀਂ ਆਪਣੇ ਵਲੌਗ ਦੇ ਨਾਲ ਜੁੜੇ ਰਹੋ। ਤੇ ਆਓ ਜੀ, ਤੁਹਾਨੂੰ ਵਿਖਾਉਂਦੇ ਆਂ ਸ਼ੁਰੂਆਤ ਐਂਟਰੀ ਕਿਵੇਂ ਦੀ ਹੈ ਜੀ। 1947 ਦਾ ਜਿਹੜਾ ਪੰਜਾਬ ਸੀ।
ਆ ਵੇਖਣ ਦੋ ਵੀ ਇਹਨੂੰ ਨਾ ਕਰੋ। ਸੱਭਿਆਚਾਰਕ ਮੇਲਾ।
ਇਹ ਸੰਨ 47 ਵੇਲੇ ਜਦੋਂ ਵੰਡ ਵੇਲੇ ਇੱਧਰ ਆਏ ਸੀ ਤੇ ਉਸ ਵੇਲੇ ਦੀਆਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਵਿਖਾਈਆਂ ਹੋਈਆਂ ਨੇ। ਆਹ ਲੈਂਪ ਵਗੈਰਾ। ਇਹ ਹੈ ਜੀ ਸਾਡਾ ਪਿੰਡ, ਜਿੱਦਾਂ ਪਹਿਲਾਂ ਪੁਰਾਣੇ ਕੱਚੇ ਘਰ ਹੁੰਦੇ ਸੀ, ਉਹ ਵੇਲੇ ਦੀ ਚੀਜ਼ ਜਿਹੜੀ ਆ ਇਹਨਾਂ ਨੇ ਬਣਾ ਕੇ ਲਗਾਈ ਹੋਈ ਆ, ਤੁਸੀਂ ਵੇਖ ਸਕਦੇ ਹੋ। ਆਹ ਲਿਖਿਆ ਜੀ ਸਾਡਾ ਪਿੰਡ। ਪੰਜਾਬੀ ਸੱਭਿਆਚਾਰਕ ਦੇ ਨਾਲ ਚੀਜ਼ਾਂ ਜਿਹੜੀਆਂ ਸਾਡੇ ਪੰਜਾਬ ਦੀਆਂ। ਪੁਰਾਤਨ ਵੇਲੇ ਦੇ ਸਿੱਖ ਰਾਜ ਦੇ ਇਹ ਸਾਰੇ ਸਿੱਕੇ ਨੇ, ਤੁਸੀਂ ਦੇਖ ਸਕਦੇ ਹੋ।
ਮੈਨੂੰ ਵੀ ਅੱਜ ਪਤਾ ਲੱਗਾ, ਚੱਪ ਦਾ ਮਤਲਬ ਸੱਜਾ, ਰਾਸ ਦਾ ਮਤਲਬ ਖੱਬਾ, ਮਤਲਬ ਕਿ ਰਾਈਟ ਲੈਫਟ ਰਹਿੰਦੇ ਸੀ ਜਿਹੜੇ।
ਇਹ ਸਾਰੀਆਂ ਤਸਵੀਰਾਂ ਜਿਹੜੀਆਂ ਹੈਂਡਮੇਡ ਬਣਾਈਆਂ ਹੋਈਆਂ ਜੀ। ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਤੇ ਇਹ ਤੁਸੀਂ ਹੋਰ ਵੀ ਤਸਵੀਰਾਂ ਵੇਖੋ, ਇਹ ਸਾਰੀਆਂ ਹੈਂਡਮੇਡ ਨੇ। ਇਹ ਆ ਜੀ ਐਂਟਰੀ ਪੁਸਤਕ ਮੇਲੇ ਦੀ, ਜਿੱਥੇ ਕਿ ਕਿਤਾਬਾਂ ਦਾ ਮੇਲਾ ਜਿਹੜਾ ਲੱਗਾ ਹੋਇਆ ਏ। ਤੇ ਆਪਾਂ ਅੰਦਰ ਚੱਲਦੇ ਆਂ ਤੇ ਤੁਹਾਨੂੰ ਵਿਖਾਉਂਦੇ ਆਂ ਜੀ ਅੰਦਰੋਂ ਜਾ ਕੇ ਸਾਰਾ ਕੁਛ। ਸੋ ਦੋਸਤੋ ਵੇਖੋ, ਬਹੁਤ ਸਾਰੇ ਸਟੂਡੈਂਟ ਜਿਹੜੇ ਆ ਉਹ ਪਹੁੰਚੇ ਹੋਏ ਆ ਪੁਸਤਕ ਮੇਲੇ ਦੇ ਵਿੱਚ। ਇੱਥੇ ਤਸਵੀਰਾਂ ਕੁਝ ਲੱਗੀਆਂ ਹੋਈਆਂ, ਤੁਹਾਨੂੰ ਕਿਤਾਬਾਂ ਵੀ ਵਿਖਾਉਂਦੇ ਆ। ਤੇ ਹਰ ਸਾਲ ਇਹ ਜਿਹੜਾ ਪੁਸਤਕ ਮੇਲਾ ਲੱਗਦਾ ਹੁੰਦਾ ਏ। ਆਹ ਵੇਖੋ ਜੀ।
ਅਸੀਂ ਇਸ ਮੇਲੇ ਦੇ ਕਿਸੇ ਜਾਣ ਪਛਾਣ ਇਹ ਸਾਡੇ ਖਾਲਸਾ ਪਰਿਵਾਰ ਦੇ ਮੈਂਬਰ ਨੇ, ਅਕਸਰ ਇੱਥੇ ਆਉਂਦੇ ਨੇ, ਅਸੀਂ ਇਹਨਾਂ ਨੂੰ ਬੁਲਾਉਂਦੇ ਹਾਂ ਤੇ ਸਾਡੇ ਨਾਲ ਇੰਨੇ ਕੁ ਵਿਗੜੇ ਨੇ ਕਿ ਹੁਣ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ
ਇਹ ਹੈ ਜੀ ਕਿਤਾਬਾਂ ਦਾ ਮੇਲਾ। ਬਹੁਤ ਸਾਰੇ ਸਟੂਡੈਂਟ, ਬਹੁਤ ਸਾਰੇ ਲੋਕ ਜਿਹੜੇ ਦੂਰੋਂ ਦੂਰੋਂ ਇੱਥੇ ਪਹੁੰਚੇ ਹੋਏ ਆ ਜੀ ਕਿਤਾਬਾਂ ਦੇ ਮੇਲੇ ਦੇ ਵਿੱਚ। ਤੇ ਤੁਸੀਂ ਵੇਖ ਸਕਦੇ ਹੋ ਕਿੰਨੇ ਸਟਾਲ ਜਿਹੜੇ ਆ ਕਿਤਾਬਾਂ ਦੇ ਲੱਗੇ ਹੋਏ ਆ।
ਆਲਮੋਸਟ ਖਤਮ ਹੋ ਚੁੱਕਿਆ, 12 ਵਜੇ ਤੱਕ।
ਉੱਠਦੇ ਰਹੇ ਆ, ਜਿਹੜੇ ਸਿਆਸਤ ਦੀ, ਸਮਾਜ ਦੀ ਦਿਸ਼ਾ ਬਦਲਦੇ ਰਹੇ ਆ। ਤੇ ਮੈਨੂੰ ਅੱਜ ਵੀ ਸੰਪੂਰਨ ਪੂਰਨ ਉਮੀਦ ਆ ਕਿ ਸਾਡੇ ਉਹ ਵਿਦਿਆਰਥੀ ਇਹ ਪੁਸਤਕਾਂ ਰਾਹੀਂ ਗਿਆਨ ਤੇ ਉਹਨਾਂ ਚਰਚਾ ਰਾਹੀਂ ਗਿਆਨ ਨੂੰ ਅੱਗੇ ਲੈ ਕੇ ਜਾਣਗੇ ਔਰ ਇਹ ਦੁਨੀਆ 'ਚ ਜਿੱਥੇ ਜਾਣਗੇ, ਇਹ ਯਾਦ ਰੱਖਣਗੇ ਵੀ ਅਸੀਂ ਖਾਲਸਾ ਕਾਲਜ ਦੇ ਵਿਦਿਆਰਥੀ ਹਾਂ।
ਪਰਾਈ ਚੀਜ਼ ਬਣਾਤਾ। ਬੱਚੇ
WhatsApp ਤੇ ਚੱਲਦਾ ਬਣਾਈਏ।
ਇਹ ਆ ਜੀ ਖਾਲਸਾ ਕਾਲਜ ਦੀ ਗਰਾਊਂਡ ਤੇ ਇੱਥੇ ਫੂਡ ਕੋਰਟ ਲੱਗਾ ਹੋਇਆ ਏ ਤੇ ਖਾਣ ਪੀਣ ਦੇ ਸਟਾਲ ਜਿਹੜੇ ਇੱਧਰਲੀ ਸਾਈਡ ਤੇ ਲੱਗੇ ਆ ਤੇ ਇੱਧਰ ਹੋਰ ਵੀ ਸਕੂਲਾਂ ਦੇ ਨਿਆਣੇ ਬੱਚੇ ਸਟੂਡੈਂਟ ਜਿਹੜੇ ਆ ਉਹ ਪਹੁੰਚੇ ਹੋਏ ਆ ਤੇ ਇੱਥੇ ਫੁੱਟਬਾਲ, ਹਾਕੀ, ਕ੍ਰਿਕਟ ਜਿਹੜਾ ਵਾ ਉਹ ਇੱਥੇ ਖੇਡਦੇ ਆ। ਤੇ ਇਹ ਸਾਰੀ ਖਾਲਸਾ ਕਾਲਜ ਦੀ ਗਰਾਊਂਡ ਆ, ਫਰੰਟ ਲਾਈਨ ਤੋਂ ਤੁਸੀਂ ਵੇਖ ਸਕਦੇ ਹੋ। ਤੇ ਬੜਾ ਵਧੀਆ ਲੱਗ ਰਿਹਾ ਜੀ ਇੱਥੇ ਆਣ ਕੇ। ਸਾਰੇ ਹੀ ਇੱਥੇ ਫੋਟੋ ਸ਼ੂਟ, ਚੰਗੀ ਫੋਟੋ ਸ਼ੂਟ ਚੱਲਣ ਡਈ ਇੱਥੇ, ਤੁਸੀਂ ਵੇਖਣ ਡਏ ਹੋ ਗਰਾਊਂਡ ਦੇ ਮਗਰ। ਆਹ ਖਾਸ ਲੋਕੇਸ਼ਨ ਇਹ ਆ ਜੀ ਮੇਨ, ਇੱਥੇ ਫਰੰਟ ਲਾਈਨ ਤੇ ਫੋਟੋਆਂ ਖਿੱਚਦੇ ਨੇ, ਫੋਟੋਆਂ ਕਲਿੱਕ ਕਰਾਉਂਦੇ ਨੇ। ਆਪਾਂ ਉੱਤੇ ਲੈ ਕੇ ਜਾਂਦੇ ਹਾਂ ਤੁਹਾਨੂੰ, ਉੱਤੇ ਵੀ ਖੜਦੇ ਹਾਂ, ਵਿਖਾਉਂਦੇ ਹਾਂ ਤੁਹਾਨੂੰ ਉੱਤੇ ਜਾ ਕੇ ਵੀ। ਇੱਥੇ ਗੁਰਦੁਆਰਾ ਸਾਹਿਬ ਵੀ ਹੈਗਾ ਏ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਆਓ ਜੀ ਦੋਸਤੋ, ਹੁਣ ਤੁਹਾਨੂੰ ਖਾਲਸਾ ਕਾਲਜ ਦੇ ਅੰਦਰ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਹਦੇ ਵੀ। ਤੇ ਆਓ ਚੱਲਦੇ ਹਾਂ ਜੀ।